ਜਾਂ ਆਪ ਉਗਰਾਹੀਆਂ ਕਰਕੇ ਆਪ ਤਿਆਰੀ ਕਰਾਂਗੇ ਬੰਨ ਦੀ। ਜੇ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ 2-4 ਦਿਨ ਦੇ ਵਿੱਚ, 10 ਦਿਨ ਦੇ ਵਿੱਚ ਵਿੱਚ ਦੱਸਿਆ ਜਾਵੇ ਕਿ ਇੱਥੇ ਕੰਮ ਕਦੋਂ ਤੱਕ ਲੱਗਣਾ ਆ। ਜੇ ਕੰਮ ਨਹੀਂ ਵੀ ਲਾਉਣਾ ਤਾਂ ਵੀ ਸਾਨੂੰ ਜਵਾਬ ਦੇ ਦੇਣ। ਅਸੀਂ ਲੋਕ ਪੱਤਰ ਡੀਸੀ ਸਾਹਿਬ ਨੂੰ ਦੇਣਾ ਇੱਕ ਅੱਧੇ ਦਿਨ ਦੇ ਵਿੱਚ, ਤੇ ਉਹਦੇ ਵਿੱਚ ਮੰਗ ਪੱਤਰ ਦੇ ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਇਹੋ ਕਹਿਣਾ ਆ ਕਿ ਜੇ ਤੁਸੀਂ ਸਾਨੂੰ ਕੰਮ ਲਾ ਕੇ ਦਿੰਦੇ ਠੀਕ ਆ, ਨਹੀਂ ਤੇ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਲਗਾਇਆ ਜਾਏਗਾ। ਇਲਾਕੇ ਦੇ ਲੋਕ ਜਿਹੜੇ ਘਰ ਛੱਡ ਕੇ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ! ਇੱਥੇ ਰੱਖ!
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਇਸ ਵੇਲੇ ਖੜੇ ਹਾਂ ਉਸ ਪਿੰਡ ਦੇ ਵਿੱਚ ਜਿੱਥੇ ਕਿ ਹਾਲ 5 ਕੁ ਮਹੀਨੇ ਪਹਿਲਾਂ ਅਗਸਤ ਮਹੀਨੇ ਦੇ ਵਿੱਚ ਜੋ ਬਾੜ੍ਹ ਆਈ ਸੀਗੀ, ਉਸ ਦੇ ਵਿੱਚ ਜਿਸ ਪਿੰਡ ਦੇ ਵਿੱਚ ਸਭ ਤੋਂ ਵੱਧ ਸਰਹੱਦੀ ਖੇਤਰ ਖਾਸ ਕਰਕੇ ਨੁਕਸਾਨ ਹੋਇਆ ਸੀ। ਗੱਲ ਪਿੰਡ ਕੋਹਲੀਆਂ ਦੀ ਕਰ ਰਹੇ ਹਾਂ ਜਿੱਥੇ ਕਿ ਆਪਾਂ ਖੜੇ ਹਾਂ ਔਰ ਉਸ ਸਮੇਂ ਇਸ ਦਰਿਆ ਦੀ ਤਸਵੀਰ ਦਿਖਾਉਣਾ ਚਾਹਾਂਗਾ ਕਿ ਜੋ ਦਰਿਆ ਸੀਗਾ ਉਹ ਆਪਣਾ ਰੁਖ ਬਦਲ ਕੇ ਕੋਹਲੀਆਂ ਅੱਡੇ ਨੂੰ ਅਤੇ ਪੰਮਾ ਪਿੰਡ ਨੂੰ ਆਪਣਾ ਸ਼ਿਕਾਰ ਬਣਾਉਣ ਤੋਂ ਬਾਅਦ ਸਰਹੱਦੀ ਪਿੰਡਾਂ ਦੇ ਵੱਲ ਰੁਖ ਕਰ ਗਿਆ ਸੀ। ਔਰ ਦੱਸ ਦਈਏ ਕਿ ਉਸ ਵੇਲੇ ਬਹੁਤ ਸਾਰੇ ਮਾੜੇ ਹਾਲਾਤ ਰਹੇ ਸਨ, ਬਹੁਤ ਸਾਰੇ ਪਰਿਵਾਰਾਂ ਦੇ ਘਰ ਉਜੜੇ। ਤਸਵੀਰਾਂ ਤੁਹਾਡੇ ਸਾਹਮਣੇ ਸ਼ੇਅਰ ਕਰ ਰਹੇ ਹਾਂ ਜੋ ਕਿ ਲੋਕਾਂ ਦੇ ਘਰ ਬਰਬਾਦ ਹੋਏ ਸਨ। ਪਰ ਐਡਾ ਵੱਡਾ ਨੁਕਸਾਨ ਝੱਲਣ ਤੋਂ ਬਾਅਦ ਵੀ ਇਹਨਾਂ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ, ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋ ਕੇ ਉਸ ਵੇਲੇ ਇਸ ਪਾਣੀ ਨੂੰ ਰੋਕਣ ਦੇ ਲਈ, ਤਸਵੀਰ ਸਾਹਮਣੇ ਦੇਖ ਰਹੇ ਹੋ, ਇੱਕ ਧੁੱਸੀ ਬੰਨ ਬੰਨ੍ਹਿਆ ਗਿਆ ਸੀ। ਔਰ ਉਸ ਵੇਲੇ ਜੋ ਸਾਡੇ ਕੈਬਨਿਟ ਮੰਤਰੀ ਸਨ, ਉਹਨਾਂ ਸਹਿਯੋਗ ਦੇ ਨਾਲ ਇਸ ਧੁੱਸੀ ਬੰਨ ਨੂੰ ਬੰਨ੍ਹਿਆ ਗਿਆ ਸੀਗਾ। ਬਹੁਤ ਸਾਰੀਆਂ ਜਥੇਬੰਦੀਆਂ ਵੀ ਜੋ ਸੀਗੀਆਂ ਇਸ ਧੁੱਸੀ ਬੰਨ ਨੂੰ ਬੰਨ੍ਹਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਸਨ। ਪਰ ਇਹ ਸਾਰਾ ਮਾਮਲਾ ਕੁਝ ਮਹੀਨੇ ਦੇ ਵਿੱਚ ਹੀ ਠੱਪ ਹੋ ਗਿਆ। ਉਸ ਤੋਂ ਬਾਅਦ 'ਚ ਕਿਸੇ ਵੀ ਤਰ੍ਹਾਂ ਦੀ ਕੋਸ਼ਿਸ਼ ਜੋ ਹੈ ਨਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਅਤੇ ਨਾ ਹੀ ਪੰਜਾਬ ਸਰਕਾਰ ਦੇ ਵੱਲੋਂ ਇਸ ਧੁੱਸੀ ਬੰਨ ਨੂੰ ਪੱਕੇ ਤੌਰ ਤੇ ਬੰਨ੍ਹਣ ਦੀ ਕੀਤੀ ਗਈ। ਅੱਜ ਇਹ ਚਿੰਤਾ ਦਾ ਵਿਸ਼ਾ ਸਰਹੱਦੀ ਖੇਤਰ ਦੇ ਲੋਕਾਂ ਨੂੰ, ਖਾਸ ਕਰ ਕੋਹਲੀਆਂ ਪਿੰਡ ਨੂੰ ਸਤਾ ਰਿਹਾ, ਕਿਉਂਕਿ ਕਿਸੇ ਵੇਲੇ ਵੀ ਦੁਬਾਰਾ ਜੇਕਰ 3 ਜਾਂ 4 ਦਿਨ ਬਾਰਿਸ਼ ਹੁੰਦੀ ਹੈ, ਰਾਵੀ ਦੇ ਵਿੱਚ ਦਰਿਆ 'ਚ ਪਾਣੀ ਦਾ ਪੱਧਰ ਵੱਧਦਾ ਹੈ, ਤਾਂ ਸਭ ਤੋਂ ਪਹਿਲਾਂ ਇਸ ਕੋਹਲੀਆਂ ਅੱਡੇ ਨੂੰ ਖਤਰਾ ਹੈ ਅਤੇ ਉਸ ਤੋਂ ਬਾਅਦ ਜੋ ਇਸ ਪਿੰਡ ਤੋਂ ਬਾਅਦ ਦੇ ਜੋ ਪਿੰਡ ਨੇ ਉਹਨਾਂ ਦੇ ਵਿੱਚ ਵੱਡਾ ਖਤਰਾ ਜੋ ਹੈ ਬਣ ਸਕਦਾ। ਜਿਸ ਚਲਦੇ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਜੋ ਨੇ ਉਹ ਕੋਹਲੀਆਂ ਪਿੰਡ ਦੇ ਵਿੱਚ ਇਕੱਠੀਆਂ ਹੋਈਆਂ ਨੇ ਅਤੇ ਉਹਨਾਂ ਦੀ ਸਪੈਸ਼ਲ ਤੌਰ ਤੇ ਮੰਗ ਹੈ ਕਿ ਪੰਜਾਬ ਸਰਕਾਰ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀ। ਔਰ ਉਸ ਵੇਲੇ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ ਕਿ ਇਸ ਦਰਿਆ ਦੇ ਕਿਨਾਰੇ ਤੇ ਪੱਕਾ ਧੁੱਸੀ ਬੰਨ ਬਣਾਇਆ ਜਾਵੇਗਾ, ਜਿਸ ਦੇ ਨਾਲ ਇਸ ਪਾਣੀ ਨੂੰ ਇੱਥੇ ਹੀ ਰੋਕ ਦਿੱਤਾ ਜਾਵੇਗਾ। ਅੱਜ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ। ਸੋ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਵਿਸ਼ੇ ਤੇ ਕੀ ਕਹਿੰਦੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ ਬਮਿਆਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ 2025 ਅਗਸਤ ਮਹੀਨੇ ਦੇ ਵਿੱਚ ਵੱਡੀ ਹੜ੍ਹ ਆਈ ਸੀ ਔਰ ਜਿਹਦੇ ਨਾਲ ਖਾਸ ਕਰਕੇ ਕੋਹਲੀਆਂ ਇਲਾਕਾ ਜਿਹੜਾ ਹੈ, ਇਹਦੀ ਧੁੱਸੀ ਜਿਹੜੀ ਟੁੱਟ ਗਈ ਸੀ ਔਰ ਉਹਦੇ ਨਾਲ ਬਹੁਤ ਵੱਡਾ ਜਿਹੜਾ ਨੁਕਸਾਨ ਇਸ ਇਲਾਕੇ ਨੂੰ ਹੋਇਆ। ਪੰਮਾ ਪੋਲਾ ਤੋਂ ਲੈ ਕੇ ਥੱਲੇ ਤਾਸ਼ ਤੱਕ ਜਿਹੜਾ ਬਹੁਤ ਬਰਬਾਦੀ ਦਾ ਮੰਜ਼ਰ ਜਿਹੜਾ ਸਾਨੂੰ ਦੇਖਣਾ ਪਿਆ, ਜਿੱਥੇ ਕਿਸਾਨਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ। ਉਹਦੇ ਨਾਲ ਨਾਲ ਹੀ ਇਹ ਕੋਹਲੀਆਂ ਅੱਡੇ ਦੇ ਵਿੱਚ ਦੁਕਾਨਾਂ ਰੁੜ ਗਈਆਂ ਔਰ ਜ਼ਮੀਨਾਂ ਵੀ ਜਿਹੜੀਆਂ ਰੁੜ ਗਈਆਂ ਔਰ ਸਰਕਾਰ ਜਿਹੜੀ ਅਜੇ ਤੱਕ ਜਿਹੜੀ ਅੱਖਾਂ ਮੀਟ ਕੇ ਸੁੱਤੀ ਹੋਈ ਹੈ ਔਰ ਲੋਕਾਂ ਨੂੰ ਜਿਹੜਾ ਜਿਹੜਾ ਪ੍ਰੋਪਰ ਮੁਆਵਜ਼ਾ ਮਿਲਣਾ ਸੀ, ਉਹ ਨਹੀਂ ਮਿਲ ਪਾਇਆ। ਔਰ ਖਾਸ ਗੱਲ ਇਹ ਹੈ ਕਿ ਜਿਹੜੀ ਇਹ ਧੁੱਸੀ ਬੰਦ ਸੀ, ਉਸ ਵੇਲੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਾਹਿਬ ਵੀ ਇੱਥੇ ਆਏ ਸੀ। ਉਹ ਲੋਕਾਂ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਹੀ ਇੱਥੇ ਕੱਚੀ ਧੁੱਸੀ ਨਹੀਂ ਬਲਕਿ ਆਰਸੀਸੀ ਧੁੱਸੀ ਬਣਾਈ ਜਾਏਗੀ। ਲੇਕਿਨ ਹੁਣ ਮਹੀਨਾ ਜਿਹੜਾ ਜਨਵਰੀ ਆ ਚੁੱਕਾ ਹੈ, 26 ਆ ਚੁੱਕਾ ਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਹਰਕਤ ਇੱਥੇ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ ਹੈ। ਔਰ ਸਾਡੇ ਮਨ ਦੇ ਵਿੱਚ ਇੱਕ ਡਰ ਵੀ ਪੈਦਾ ਹੋ ਰਿਹਾ, ਸ਼ੰਕਾ ਵੀ ਪੈਦਾ ਹੋ ਰਹੀ ਹੈ ਸਰਕਾਰ ਦੇ ਪ੍ਰਤੀ ਕਿ ਸਰਕਾਰ ਜਿਹੜੀ ਹੈ ਇਸ ਇਲਾਕੇ ਨੂੰ, ਖਾਸ ਕਰ ਇਹ ਜਿਹੜਾ ਬਾਰਡਰ ਏਰੀਆ ਇਲਾਕਾ ਹੈ ਔਰ ਬੈਕਵਰਡ ਏਰੀਆ, ਔਰ ਇੱਥੇ ਹਰ ਵਾਰ ਜਦੋਂ ਵੀ ਬਾਰਡਰ ਦੇ ਉੱਤੇ ਟੈਨਸ਼ਨ ਹੁੰਦੀ ਹੈ ਤਾਂ ਵੀ ਲੋਕੀ ਜਿਹੜੇ ਆ ਇਹ ਸਹਿਮੇ ਜਾਂਦੇ ਆ, ਇਹਨਾਂ ਨੂੰ ਨੁਕਸਾਨ ਹੁੰਦਾ ਹੈ ਔਰ ਜਦੋਂ ਹੜ੍ਹਾਂ ਦਾ ਸਮਾਂ ਆਉਂਦਾ ਹੈ, ਉਦੋਂ ਵੀ ਇਹਨਾਂ ਨੂੰ ਜਿਹੜਾ ਇਹ ਪ੍ਰਕੋਪ ਜਿਹੜਾ ਝੱਲਣਾ ਪੈਂਦਾ। ਔਰ ਸਰਕਾਰਾਂ ਅਜੇ ਤੱਕ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਹੋਈਆਂ, ਕਿਸੇ ਵੀ ਪ੍ਰਕਾਰ ਦਾ ਸੰਗਿਆਨ ਜਿਹੜੀਆਂ ਇੱਥੇ ਨਹੀਂ ਲੈ ਰਹੀਆਂ। ਅੱਜ ਇਹ ਮਤਲਬ ਕਿ ਉਡੀਕਦੇ ਉਡੀਕਦੇ ਸਾਨੂੰ 4 ਮਹੀਨੇ ਹੋ ਗਿਆ ਕਿ ਅੱਜ ਸਰਕਾਰ ਜਿਹੜੀ ਹੈ ਕੋਈ ਇੱਥੇ ਕੰਮ ਸ਼ੁਰੂ ਕਰੇਗੀ, ਲੋਕਾਂ ਨੂੰ ਮੁਆਵਜ਼ਾ ਦੇਗੀ, ਕੱਲ ਦੇਗੀ, ਪਰਸੋਂ ਦੇਗੀ, ਲੇਕਿਨ ਹੁਣ ਤੱਕ ਦਾ ਟਾਈਮ ਜਿਹੜਾ ਆ ਗਿਆ, ਸਰਕਾਰ ਅਜੇ ਤੱਕ ਨਹੀਂ ਜਾਗ ਰਹੀ। ਇਸ ਕਰਕੇ ਇਹ ਇਲਾਕਾ ਨਿਵਾਸੀਆਂ ਨੇ ਅੱਜ ਜਿਹੜਾ ਇੱਕ ਨਿਰਣੇ ਲਿਆ ਕਿ ਅਸੀਂ ਇਕੱਠੇ ਹੋ ਕੇ ਪਹਿਲਾਂ ਇੱਥੇ ਇੱਕ ਮੀਟਿੰਗ ਕਰਾਂਗੇ ਔਰ ਇੱਕ ਪ੍ਰਪੋਜ਼ਲ ਤਿਆਰ ਕਰਾਂਗੇ ਕਿ 10-15 ਦਿਨ ਦੇ ਅੰਦਰ ਅਗਰ ਸਰਕਾਰ ਜਿਹੜੀ ਹੈ ਕੋਈ ਹਰਕਤ ਵਿੱਚ ਆਉਂਦੀ ਹੈ, ਇੱਥੇ ਕੰਮ ਸ਼ੁਰੂ ਕਰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਇੱਕ ਸੰਘਰਸ਼ ਆਰੰਭ ਕਰਾਂਗੇ। ਇੱਥੇ ਜਿਹੜਾ ਕੋਹਲੀਆਂ ਅੱਡਾ, ਇੱਥੇ ਅਮਿੱਥੇ ਸਮੇਂ ਵਾਸਤੇ ਅਸੀਂ ਜਿਹੜਾ ਧਰਨਾ ਜਿਹੜਾ ਉਹ ਲਾਵਾਂਗੇ।
ਜੀ ਸਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਇਲਾਕਾ ਜਿਹੜਾ ਆ ਕੋਹਲੀਆਂ ਬੰਨ ਦੇ ਉੱਤੇ ਇਕੱਠਾ ਹੋਇਆ ਆ। ਇਹਦਾ ਇਕੱਠਾ ਹੋਣ ਦਾ ਜਿਹੜਾ ਮੁੱਖ ਕਾਰਨ ਆ ਕਿ ਜਿਹੜੀ ਬਰਸਾਤ ਆ ਉਹਨੂੰ ਲੰਘੀ ਨੂੰ 5 ਮਹੀਨੇ ਹੋ ਗਏ ਆ। ਪਿੱਛੇ ਅਸੀਂ 5 ਮਹੀਨੇ ਪਹਿਲਾਂ ਦੇਖਿਆ ਕਿ ਇਸ ਇਲਾਕੇ ਦਾ ਬਹੁਤ ਜ਼ਿਆਦਾ ਜਿਹੜਾ ਭਾਰੀ ਨੁਕਸਾਨ ਹੋਇਆ, ਜਿਹੜਾ ਦਰਿਆ ਆ ਆਪਣੀ ਜਗ੍ਹਾ ਛੱਡ ਕੇ ਤੇ ਅੱਡੇ ਦੇ ਵਿੱਚ ਆ ਗਿਆ ਆ। ਅਗਾੜੀ ਧੁੱਸੀ ਬੰਨ ਜਿਹੜਾ ਬਿਲਕੁਲ ਉਹਦੇ ਵਿੱਚ ਕੋਈ 1.5 ਕਿਲੋਮੀਟਰ ਦਾ ਜਿਹੜਾ ਪਾੜ ਪੈ ਚੁੱਕਾ ਤੇ ਕੋਈ 20-25 ਪਿੰਡ ਆ ਜਿਹੜੇ ਬਹੁਤ ਹੀ ਖਤਰੇ ਦੇ ਨਿਸ਼ਾਨ ਹੇਠ ਆ ਗਏ ਆ। ਉਹਨਾਂ ਦੀ ਜ਼ਮੀਨਾਂ ਨੂੰ ਵੀ ਖਤਰਾ ਆ, ਘਰਾਂ ਨੂੰ ਵੀ ਖਤਰਾ ਆ ਤੇ ਕੋਹਲੀਆਂ ਅੱਡਾ ਜਿਹੜਾ ਪੰਮਾ ਪੋਲਾ ਪਿੰਡ ਆ, ਇਹ ਤੇ ਪਹਿਲਾਂ ਹੀ ਅੱਧਾ ਢੱਠ ਚੁੱਕਾ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਅਜੇ ਤੱਕ ਇੱਕ ਵੀ ਮਿੱਟੀ ਦਾ ਟੱਪ ਨਹੀਂ ਲਾਇਆ ਗਿਆ। ਸਰਕਾਰ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ। ਜਿਹੜੇ ਵੱਡੇ ਮੀਡੀਆ ਚੈਨਲ ਵਾਲੇ ਉਹ ਵੀ ਉਦੋਂ ਆਏ ਜਦੋਂ ਇੱਥੇ ਥੋੜਾ ਬਹੁਤਾ ਕੱਚਾ ਬੰਨ ਬੰਨਣ ਡਏ ਸੀ, ਜਦੋਂ ਲੋਕਾਂ ਨੇ ਸੇਵਾ ਲਾਈ ਸੀ, ਉਦੋਂ ਲੋਕਾਂ ਨੇ ਖਬਰਾਂ ਫੈਲਾ ਫੈਲਾ ਕੇ ਬੜੇ ਪੈਸੇ ਕਮਾਏ ਆਪਣੇ ਨੰਬਰ ਦੇ ਦੇ ਕੇ। ਪਰ ਹੁਣ ਕਿਸੇ ਬੰਦੇ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ ਕਿ ਇੱਥੇ ਬਣ ਕੀ ਡਿਆ ਆ। ਜੇ 2 ਦਿਨ ਵੀ ਬਰਸਾਤ ਹੋ ਗਈ ਤੇ ਪਾਣੀ ਜਿਹੜਾ ਆ ਉਹ ਦਰਿਆ ਦੇ ਵਿੱਚੋਂ ਬਾਹਰ ਆ ਜਾਣਾ ਆ।
ਅਸੀਂ ਅਪੀਲ ਕਰਦੇ ਹਾਂ ਕਿ ਇੱਕ ਤੇ ਜੰਗਲਾਤ ਇੱਥੋਂ ਵੱਢੀ ਜਾਵੇ 500 ਮੀਟਰ ਤੇ ਉੱਥੋਂ ਜਿਹੜਾ ਆ ਉਹਨੂੰ ਡੂੰਘਾ ਕੀਤਾ ਜਾਵੇ। ਸਾਡਾ ਇਲਾਕਾ ਕ੍ਰੈਸ਼ਰ ਇੰਡਸਟਰੀ ਵਾਲਾ ਵਾ, ਇੱਥੇ ਤੇ ਕੋਈ ਕੰਮ ਕਰਨਾ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ। ਇਹ ਕ੍ਰੈਸ਼ਰ ਵਾਲਿਆਂ ਨੂੰ ਕਹਿ ਕੇ ਪੱਥਰ ਚੁਕਾਇਆ ਜਾਵੇ, ਦਰਿਆ ਜਿਹੜਾ ਡੂੰਘਾ ਕੀਤਾ ਜਾਵੇ ਤੇ ਜਿਹੜਾ ਧੁੱਸੀ ਦਾ ਬੰਨ ਆ ਜਲਦ ਤੋਂ ਜਲਦ ਬੰਨਿਆ ਜਾਏ, ਨਹੀਂ ਤੇ ਇਹ ਲੋਕ ਜਿਹੜੇ ਆ ਘਰੋਂ ਬੇਘਰ ਹੋ ਜਾਣੇ ਆ। ਜੇਕਰ ਇਹ ਕੰਮ ਨਹੀਂ ਜਲਦ ਤੋਂ ਜਲਦ ਕੀਤਾ ਜਾਂਦਾ ਤੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਥਲੌਰ ਪੁਲ ਆ ਉਹਨੂੰ ਬੰਦ ਕਰਾਂਗੇ ਔਰ ਦਿਨ ਰਾਤ ਦਾ ਜਿਹੜਾ ਉਹ ਧਰਨਾ ਹੋਵੇਗਾ ਤੇ ਬਾਹਰੋਂ ਵੀ ਜਥੇਬੰਦੀਆਂ ਸੱਦ ਕੇ ਇਲਾਕਾ ਵੀ ਸਾਰਾ ਇਕੱਠਾ ਹੋਏਗਾ ਤੇ ਇਹ ਜਿਹੜਾ ਕੰਮ ਆ ਇਹਨੂੰ ਅਸੀਂ ਵਿੱਢਾਂਗੇ ਇਹ ਰੁਝਾਨ ਨੂੰ, ਤਾਂ ਜੋ ਜਿਹੜੀ ਸੁੱਤੀ ਸਰਕਾਰ ਹੈ ਇਹਨੂੰ ਜਗਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਤਾ ਹੀ ਆ ਕਿ ਜਿੰਨਾ ਕੋਹਲੀਆਂ ਅੱਡੇ ਦੇ ਵਿੱਚ ਨੁਕਸਾਨ ਹੋਇਆ ਵਾ, ਬਹੁਤ ਜ਼ਿਆਦਾ ਹੋਇਆ ਵਾ। ਔਰ ਜੇ ਇਸ ਹੜ੍ਹਾਂ ਦੇ ਕਾਰਨ ਜਿੱਦਾਂ ਇਹ ਸਾਡਾ ਉੱਥੋਂ ਜ਼ਮੀਨਾਂ ਜਿਹੜੀਆਂ ਨਾਲ ਨਾਲ ਸੀਗੀਆਂ ਧੁੱਸੀ ਤੇ ਕਮ ਸੋ ਕਮ ਅੱਧਾ ਕਿਲੋਮੀਟਰ ਜਿਹੜੀ ਆ ਇਹ ਧੁੱਸੀ ਤੋਂ ਅੰਦਰਵਾਰ ਕੋਹਲੀਆਂ ਅੱਡੇ ਦੇ ਉੱਤੇ ਆ ਚੁੱਕੀ ਹੈ। ਤੇ ਅਸੀਂ ਇਹੋ ਮੰਗ ਕਰਦੇ ਹਾਂ, ਸਾਰਾ ਇਲਾਕੇ ਦੀ ਮੰਗ ਇਹੀ ਆ ਵੀ ਕਮ ਸੋ ਕਮ ਕੈਬਨਿਟ ਦੇ ਵਿੱਚ ਕੋਈ 15 ਤੋਂ 20 ਬੰਦੇ ਬਹਿੰਦੇ ਆ ਔਰ ਸਾਨੂੰ ਇਹ ਆਸ ਸੀਗੀ ਮੰਤਰੀ ਸਾਹਿਬ ਤੇ ਵੀ ਉੱਥੇ ਸਾਡੀ ਗੱਲ ਜਿਹੜੀ ਆ ਸਾਡੇ ਏਰੀਏ ਦੀ ਇਹ ਚੁੱਕਣਗੇ। ਔਰ ਸਾਨੂੰ ਬੜੀ ਦੁੱਖ ਲੱਗਦਾ ਵਾ ਵੀ ਉੱਥੇ ਸਾਡੀ ਕੋਈ ਗੱਲ ਇਸ ਏਰੀਏ ਦੀ ਕੋਈ ਹੋਣ ਨਹੀਂ ਡਈ। ਔਰ ਇਹ ਅਸੀਂ ਆਨੇ ਆ ਵੀ ਚਲੋ ਪਹਿਲਾਂ ਐਮਐਲਏ ਬੜਾ ਵੱਡੀ ਗੱਲ ਹੁੰਦੀ ਆ ਤੇ ਹੁਣ ਵਜ਼ੀਰ ਬਣੇ, ਦੋ ਦੋ ਬੜੇ ਬੜੇ ਮਹਿਕਮੇ ਇਹਨਾਂ ਕੋਲ ਬਹੁਤ ਵੱਡੇ ਆ, ਕਮ ਸੇ ਕਮ ਆਪਣੇ ਏਰੀਏ ਦਾ ਹਾਲ ਜਾਣਨ। ਸਾਰਿਆਂ ਦੇ ਇਹੋ ਇਹਨਾਂ ਦੇ ਬੇਨਤੀ ਚਰਨਾਂ 'ਚ ਇਹੋ ਹੀ ਆ ਵੀ ਤੁਸੀਂ ਇਹ ਲੋਕਾਂ ਨਾਲ ਮੁੜ ਕੇ ਵਿਰੋਧ ਦਾ ਸਾਹਮਣਾ ਤੁਹਾਨੂੰ ਕਰਨਾ ਪੈਣਾ ਵਾ, ਇਦਾਂ ਨਾ ਕਰੋ। ਜੇ ਧਰਨਾ ਲੱਗ ਗਿਆ ਤਾਂ ਵੀ ਤੁਸੀਂ ਲੋਕਾਂ ਦੇ ਚਰਨਾਂ ਨੂੰ ਹੱਥ ਲਾਉਣੇ ਮੁੜ ਕੇ ਆਣ ਕੇ ਮੁੜ ਕੇ ਤੁਸੀਂ ਸਾਲ ਬਾਅਦ ਲੋਕਾਂ ਦੀ ਕਚਹਿਰੀ 'ਚ ਆਉਣਾ। ਹੁਣ ਇਹੋ ਹੀ ਹੈ ਤੁਹਾਡੇ ਚਰਨਾਂ 'ਚ ਬੇਨਤੀ ਵੀ ਇਹਦਾ ਕਮ ਸੋ ਕਮ ਇਹਨਾਂ ਲੋਕਾਂ ਦਾ ਹਾਲ ਜਾਣੋ, ਹਾਲ ਜਾਣ ਕੇ ਤੇ ਇਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਇਹਨਾਂ ਦੇ ਹਾਜ਼ਰੀ ਭਰੋ ਆਣ ਕੇ। ਇਹੋ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।